ਇਸ ਸਮੇਂ ਦੀ ਵੱਡੀ ਖਬਰ, ਜੈਸੂ ਯਸੂ ਵਾਲੇ ਈਸਾਈ ਧਰਮ ਗੁਰੂ ਆਪਣੇ ਆਪ ਨੂੰ ਮੰਨਣ ਵਾਲੇ ਇਸ ਪਾਦਰੀ ਨੂੰ ਮੋਹਾਲੀ ਦੀ ਇੱਕ ਅਦਾਲਤ ਨੇ ਬਲਾਤਕਾਰ ਦੇ ਮਸਲੇ ਦੇ ਵਿੱਚ ਉਮਰ ਕੈਦ ਦੀ ਸਜ਼ਾ ਸੁਣਾਈ ਹੈ। ਕੋਰਟ ਨੇ ਸਜ਼ਾ ਸੁਣਾਉਂਦੇ ਹੋਏ ਹੁਣ ਇਹ ਫੈਸਲਾ ਸੁਣਾਇਆ ਗਿਆ ਔਰ ਮੋਹਾਲੀ 'ਚ ਸਿਕਿਉਰਿਟੀ ਵਧਾ ਦਿੱਤੀ ਗਈ ਹੈ। ਮੰਨਿਆ ਜਾ ਰਿਹਾ ਕਿ ਇਹ ਸਜ਼ਾ ਪਾਦਰੀ ਪਟਿਆਲਾ ਜੇਲ੍ਹ ਦੇ ਵਿੱਚ ਕੱਟੇਗਾ। ਜੈਸੂ ਯਸੂ ਵਾਲੇ ਈਸਾਈ ਆਪਣੇ ਆਪ ਨੂੰ ਗੁਰੂ ਦੱਸਣ ਵਾਲੇ ਪਾਦਰੀ Bajinder Singh ਨੂੰ ਰੇਪ ਕੇਸ ਦੇ ਵਿੱਚ ਉਮਰ ਕੈਦ ਦੀ ਸਜ਼ਾ ਹੋ ਗਈ ਹੈ। ਮੋਹਾਲੀ ਕੋਰਟ ਨੇ ਉਹਨੂੰ ਇਹ ਸਜ਼ਾ ਸੁਣਾਈ ਹੈ, ਜਿਸ ਤੋਂ ਬਾਅਦ ਮੋਹਾਲੀ ਕੋਰਟ ਦੇ ਨੇੜੇ ਤੇੜੇ ਵੱਡੀ ਗਿਣਤੀ ਦੇ ਵਿੱਚ ਪੰਜਾਬ ਪੁਲਿਸ ਦੀ ਸੁਰੱਖਿਆ ਵਧਾ ਦਿੱਤੀ ਗਈ ਹੈ। Bajinder Singh ਨੂੰ ਕੋਰਟ ਨੇ ਤਿੰਨ ਦਿਨ ਪਹਿਲਾਂ ਹੀ ਦੋਸ਼ੀ ਕਰਾਰ ਦਿੱਤਾ ਸੀ, ਜਿਸ ਤੋਂ ਬਾਅਦ ਉਸ ਨੂੰ ਪਟਿਆਲਾ ਜੇਲ੍ਹ ਵਿੱਚ ਬੰਦ ਕਰ ਦਿੱਤਾ ਗਿਆ ਸੀ। Bajinder Singh ਤੇ ਦੋਸ਼ ਸਨ ਕਿ ਵਿਦੇਸ਼ ਭੇਜਣ ਦੇ ਲਾਲਚ ਦੇ ਵਿੱਚ ਉਸਨੇ ਇੱਕ ਔਰਤ ਨੂੰ ਆਪਣੇ ਘਰ ਬੁਲਾਇਆ ਸੀ, ਫਿਰ ਉਸ ਦੇ ਨਾਲ ਜਬਰ ਜਨਾਹ ਕੀਤਾ, ਉਹਦੀ ਵੀਡੀਓ ਬਣਾਈ, ਉਹਨੂੰ ਧਮਕੀ ਦਿੱਤੀ ਕਿ ਅਗਰ ਵਿਰੋਧ ਕੀਤਾ ਜਾਂ ਕਿਸੇ ਨੂੰ ਦੱਸਿਆ ਤੇ ਫਿਰ ਉਹ ਵੀਡੀਓ ਜਨਤਕ ਤੌਰ ਤੇ ਸੋਸ਼ਲ ਮੀਡੀਆ ਤੇ ਲੋਡ ਕਰ ਦੇਵੇਗਾ। ਇਸ ਮਾਮਲੇ ਦੇ ਵਿੱਚ ਪੀੜਤਾ ਦੇ ਵਕੀਲ ਨੇ ਦੱਸਿਆ ਕਿ ਕੋਰਟ ਨੇ ਕਿਹਾ ਸੀ ਕਿ ਅੰਤਮ ਸਾਹ ਤੱਕ ਇਹਨੂੰ ਜੇਲ੍ਹ ਵਿੱਚ ਰਹਿਣਾ ਪਏਗਾ। ਪੀੜਤਾ ਨੇ ਇਸ ਮਾਮਲੇ ਵਿੱਚ ਕੋਰਟ ਅਤੇ ਪੁਲਿਸ ਦਾ ਸ਼ੁਕਰੀਆ ਅਦਾ ਕੀਤਾ ਹੈ। ਇਹ ਸਜ਼ਾ ਅਜਿਹੇ ਟਾਈਮ ਵਿੱਚ ਹੋ ਰਹੀ ਹੈ ਜਦੋਂ Bajinder Singh ਦੇ ਖਿਲਾਫ ਇੱਕ ਹੋਰ ਇਸੇ ਤਰ੍ਹਾਂ ਦੇ ਇੱਕ ਘਿਨਾਉਣੇ ਜੁਰਮ ਦੇ ਮਸਲੇ ਦੇ ਵਿੱਚ ਇੱਕ ਹੋਰ ਔਰਤ ਨੇ ਕੁੱਟਣ ਮਾਰਨ ਤੋਂ ਇਲਾਵਾ ਹੋਰ ਜਿਹੜੇ ਘਿਨਾਉਣੇ ਇਲਜ਼ਾਮ ਲਗਾਏ ਨੇ, ਉਹ ਸ਼ਿਕਾਇਤ ਦਰਜ ਕਰਵਾਈ ਸੀ ਤੇ Bajinder Singh ਇਸ ਮਸਲੇ ਦੇ ਵਿੱਚ ਵੀ ਫਸਿਆ। ਪੂਰਾ ਮਸਲਾ ਕੀ ਉਹ ਤੁਹਾਨੂੰ ਦੱਸਦੇ ਹਾਂ ਕਿ Bajinder Singh ਉੱਪਰ ਸਾਲ ਵੀਹ ਸੌ ਅਠਾਰਾਂ ਵਿੱਚ ਬਲਾਤਕਾਰ, ਕੁੱਟਮਾਰ ਅਤੇ ਧਮਕੀ ਦੇਣ ਦੇ ਮਾਮਲੇ ਦੇ ਵਿੱਚ ਮੋਹਾਲੀ ਜ਼ਿਲ੍ਹੇ ਦੇ ਜੀਰਕਪੁਰ ਥਾਣੇ ਵਿੱਚ ਕੇਸ ਦਰਜ ਹੋਇਆ ਸੀ। ਪੀੜਤ ਦਾ ਕਹਿਣਾ ਸੀ ਕਿ ਉਹ ਵਿਦੇਸ਼ ਵਿੱਚ ਵਸਣਾ ਚਾਹੁੰਦੀ ਸੀ, ਇਸ ਲਈ ਉਸਨੇ Bajinder Singh ਦੇ ਨਾਲ ਸੰਪਰਕ ਕੀਤਾ। Bajinder Singh ਉਸ ਨੂੰ ਮੋਹਾਲੀ ਸਥਿਤ ਆਪਣੇ ਸੈਕਟਰ ਤਰੇਹਠ ਵਿਖੇ ਘਰ ਵਿੱਚ ਲੈ ਗਿਆ, ਜਿੱਥੇ ਉਹਦੇ ਨਾਲ ਉਸਨੇ ਕਾਲਾ ਮੂੰਹ ਕੀਤਾ। ਇਸ ਮਾਮਲੇ 'ਚ ਕੇਸ ਦਰਜ ਹੋਣ ਤੋਂ ਬਾਅਦ ਵੀਹ ਸੌ ਅਠਾਰਾਂ ਵਿੱਚ ਹੀ Bajinder Singh ਨੂੰ ਦਿੱਲੀ ਏਅਰਪੋਰਟ ਤੋਂ ਗ੍ਰਿਫਤਾਰ ਕੀਤਾ ਗਿਆ ਸੀ। ਬਾਅਦ 'ਚ Bajinder Singh ਨੂੰ ਜੇਲ੍ਹ 'ਚੋਂ ਜ਼ਮਾਨਤ ਤੇ ਛੱਡ ਦਿੱਤਾ ਗਿਆ ਸੀ। ਇਸੇ ਮਹੀਨੇ ਦੀ ਸ਼ੁਰੂਆਤ ਵਿੱਚ ਤਿੰਨ ਮਾਰਚ ਨੂੰ ਕੋਰਟ ਨੇ Bajinder Singh ਅਤੇ ਹੋਰ ਪੰਜ ਦੋਸ਼ੀਆਂ ਦੇ ਖਿਲਾਫ ਗੈਰ ਜ਼ਮਾਨਤ ਵਾਰੰਟ ਜਾਰੀ ਕੀਤੇ ਸੀ। ਅਠਾਈ ਮਾਰਚ ਨੂੰ ਮੋਹਾਲੀ ਕੋਰਟ ਨੇ ਇਸ ਮਾਮਲੇ ਦੇ ਵਿੱਚ Bajinder Singh ਨੂੰ ਦੋਸ਼ੀ ਕਰਾਰ ਦਿੱਤਾ ਸੀ। ਬਾਕੀ ਜਿਹੜੇ ਪੰਜ ਦੋਸ਼ੀ ਸਨ ਉਹਨਾਂ ਵਿੱਚ ਪਾਦਰੀ ਜਤਿੰਦਰ ਕੁਮਾਰ, ਅਕਬਰ ਭੱਟੀ, ਰਜੇਸ਼ ਚੌਧਰੀ, ਸਤਾਰ ਅਲੀ ਅਤੇ ਸੰਦੀਪ ਪਹਿਲਵਾਨ ਨੂੰ ਬਰੀ ਕਰ ਦਿੱਤਾ ਗਿਆ ਸੀ, ਜਦ ਕਿ ਟਰਾਇਲ ਦੌਰਾਨ ਇੱਕ ਦੋਸ਼ੀ ਸੁੱਚਾ ਸਿੰਘ ਦੀ ਮੌਤ ਹੋ ਗਈ ਸੀ। ਇਸ ਮਾਮਲੇ ਵਿੱਚ ਪੀੜਤ ਔਰਤ ਦੇ ਪਤੀ ਵੱਲੋਂ ਜਦੋਂ ਕੇਸ ਦਰਜ ਕਰਵਾਉਣ ਦੀ ਕਾਰਵਾਈ ਕੀਤੀ ਜਾ ਰਹੀ ਸੀ ਤੇ ਉਹਨੂੰ ਧਮਕਾਉਣ ਵਾਸਤੇ, ਦਬਾਉਣ ਵਾਸਤੇ ਇਲਜ਼ਾਮ ਲੱਗੇ ਸੀ ਕਿ Bajinder Singh ਹੋਣਾਂ ਨੇ ਬਹੁਤ ਹੱਥ ਕੰਡੇ ਅਪਣਾਏ ਨੇ। ਉਸ ਤੇ ਕ੍ਰਾਸ ਕੇਸ ਦਰਜ ਵੀ ਕਰਾਉਣ ਦੇ ਇਲਜ਼ਾਮ ਲੱਗੇ ਸੀ। ਝੂਠੇ ਕੇਸ ਵਿੱਚ ਵੀ ਉਹਨੂੰ ਦਰਜ ਕੀਤਾ ਗਿਆ ਸੀ। ਉਹਨੂੰ ਬੜੈਲ ਕਪੂਰਥਲਾ ਜੇਲ੍ਹ ਵਿੱਚ ਪੀੜਤ ਔਰਤ ਦੇ ਪਤੀ ਨੂੰ ਰਹਿਣਾ ਪਿਆ ਸੀ। ਇਸ ਦੇ ਬਾਵਜੂਦ ਉਹ Bajinder Singh ਪਾਦਰੀ ਦੇ ਅੱਗੇ ਨਹੀਂ ਝੁਕਿਆ। ਜਦ ਕਿ ਡਰਾ ਧਮਕਾਉਣ ਦੀ ਗੱਲ ਨਾ ਬਣੀ ਤਾਂ Bajinder Singh ਤੇ ਇਹ ਵੀ ਇਲਜ਼ਾਮ ਲੱਗੇ ਕਿ ਉਸ ਨੂੰ ਪੈਸੇ ਦੇ ਕੇ ਖਰੀਦਣ ਦੀ ਗੱਲਾਂ ਵੀ ਬਾਅਦ ਚ ਉੱਠੀਆਂ। Bajinder Singh ਦਾ ਇੱਕ ਸੀਨੀਅਰ ਅਧਿਕਾਰੀ ਉਸ ਨੂੰ ਪੰਜ ਕਰੋੜ ਰੁਪਏ ਦਾ ਵੀ ਆਫਰ ਲੈ ਕੇ, ਪੇਸ਼ਕਸ਼ ਲੈ ਕੇ ਗਿਆ ਸੀ, ਮਗਰ ਉਸ ਨੇ ਪੰਜ ਕਰੋੜ ਦੀ ਪੇਸ਼ਕਸ਼ ਵੀ ਠੁਕਰਾ ਠੁਕਰਾ ਦਿੱਤੀ ਸੀ। ਹੁਣ ਉਹ ਬਰੀ ਹੋਏ ਲੋਕਾਂ ਨੂੰ ਸਜ਼ਾ ਦਿਲਾਉਣ ਵਾਸਤੇ ਹਾਈ ਕੋਰਟ ਦਾ ਦਰਵਾਜ਼ਾ ਖੜਕਾਉਣਗੇ, ਕਿਉਂਕਿ ਪੀੜਤ ਪਰਿਵਾਰ ਦਾ ਮੰਨਣਾ ਹੈ ਕਿ ਜਿੱਥੇ Bajinder Singh ਹੋਣਾਂ ਨੇ ਉਹਨਾਂ ਦੀ ਜ਼ਿੰਦਗੀ ਬਰਬਾਦ ਕੀਤੀ, ਧਮਕਾਇਆ, ਡਰਾਇਆ, ਦਬਾਉਣ ਦੀ ਕੋਸ਼ਿਸ਼ ਕੀਤੀ, ਉਹਦੇ ਖਿਲਾਫ ਝੂਠਾ ਪੇਸ ਕੇਸ ਦਰਜ ਕਰਵਾਇਆ ਗਿਆ, ਉਸ ਨੂੰ ਬੜੈਲ ਤੇ ਕਪੂਰਥਲਾ ਦੀ ਜੇਲ੍ਹ ਵਿੱਚ ਰਹਿਣਾ ਪਿਆ, ਪੰਜ ਕਰੋੜ ਰੁਪਏ ਦੀ ਪੇਸ਼ਕਸ਼ ਕੀਤੀ ਗਈ ਤੇ ਜਿਹੜੇ ਪੰਜ ਜਣੇ ਬਰੀ ਹੋਏ ਨੇ ਉਹਨਾਂ ਨੂੰ ਵੀ ਸਜ਼ਾ ਦਿਲਵਾਉਣ ਵਾਸਤੇ ਉਹ ਉੱਪਰਲੀ ਅਦਾਲਤ ਦਾ ਦਰਵਾਜ਼ਾ ਖੜਕਾਏਗਾ। ਦੂਜਾ ਮਾਮਲਾ ਕੁੱਟਮਾਰ ਦਾ ਗਾ, ਜਿਸ ਦਾ ਖੁਲਾਸਾ ਇੱਕ ਵੀਡੀਓ ਸਾਹਮਣੇ ਆਉਣ ਤੋਂ ਬਾਅਦ ਹੋਇਆ। ਸੋਲਾਂ ਮਾਰਚ ਨੂੰ ਇੱਕ ਵੀਡੀਓ ਸਾਹਮਣੇ ਆਈ। ਵੀਡੀਓ ਵਿੱਚ Bajinder Singh ਇੱਕ ਔਰਤ ਨੂੰ ਥੱਪੜ ਮਾਰਦਾ ਦਿਖਾਈ ਦੇ ਰਿਹਾ। ਇਸ ਤੋਂ ਪਹਿਲਾਂ ਉਸ ਉਹ ਔਰਤ ਬੱਚੇ ਦੇ ਨਾਲ ਬੈਠੀ ਸੀ। ਫਿਰ ਇਸ ਔਰਤ ਜਿਹਦੇ ਥੱਪੜ ਮਾਰਿਆ ਗਿਆ, ਜੋ ਇੱਕ ਬੱਚੇ ਨਾਲ ਬੈਠੀ ਸੀ, ਉਹਦੇ ਮੂੰਹ ਤੇ ਵੀ ਇੱਕ ਕਾਪੀ ਸੁੱਟੀ ਗਈ ਸੀ। ਵਾਇਰਲ ਵੀਡੀਓ ਵਿੱਚ ਚੌਦਾਂ ਫਰਵਰੀ ਦੀ ਘਟਨਾ ਦੱਸੀ ਗਈ ਸੀ। ਘਟਨਾ Bajinder Singh ਦੇ ਚੰਡੀਗੜ੍ਹ ਆਫਿਸ ਵਿੱਚ ਹੋਈ ਸੀ। ਵੀਡੀਓ ਸਾਹਮਣੇ ਆਉਣ ਤੋਂ ਬਾਅਦ ਪਤਾ ਚੱਲਿਆ ਕਿ ਜਿਸ ਇਸ ਜਿਹੜੀ ਔਰਤ ਦੇ ਥੱਪੜ ਮਾਰਿਆ ਗਿਆ ਸੀ, ਜਿਹੜੀ ਬੱਚੇ ਨਾਲ ਬੈਠੀ ਸੀ, ਉਹਦੀ ਉਮਰ ਚਾਲੀ ਸਾਲ ਉਮਰ ਚਾਲੀ ਸਾਲ ਸੀ ਅਤੇ ਉਹ ਮੋਹਾਲੀ ਦੀ ਰਹਿਣ ਵਾਲੀ ਸੀ। ਉਹ ਕਰੀਬ ਤੇਰਾਂ ਚੌਦਾਂ ਸਾਲਾਂ ਤੋਂ ਪਾਦਰੀ ਦੇ ਕੋਲ ਹੀ ਕੰਮ ਕਰਦੀ ਸੀ। ਜਦ ਮਾਮਲਾ ਵੀਡੀਓ ਵਾਇਰਲ ਹੋਈ ਤਾਂ ਫਿਰ ਪੁਲਿਸ ਨੇ ਤੁਰੰਤ ਉਸ ਔਰਤ ਦੇ ਬਿਆਨ ਦਰਜ ਕੀਤੇ, ਜਿਸ ਤੋਂ ਬਾਅਦ Bajinder Singh ਪਾਦਰੀ ਦੇ ਖਿਲਾਫ ਭਾਰਤੀ ਨਿਆਂ ਸੰਹਿਤਾ ਦੀ ਧਾਰਾ ਚੁਹੱਤਰ, ਔਰਤ ਦੀ ਗਰਿਮਾ ਨੂੰ ਨੁਕਸਾਨ ਪਹੁੰਚਾਉਣ ਦਾ ਇਰਾਦਾ, ਇੱਕ ਸੌ ਪੰਦਰਾਂ ਦਾ ਦੋ, ਕਿਸੇ ਨੂੰ ਸੱਟ ਮਾਰ ਕਰਨੀ ਹੈਗੀ ਤੇ ਤਿੰਨ ਸੌ ਇਕਵੰਜਾ ਦੋ ਅਪਰਾਧਿਕ ਧਮਕੀ ਦੇ ਤਹਿਤ ਪੁਲਿਸ ਸਟੇਸ਼ਨ ਮਾਜਰੀ ਵਿਖੇ ਮੁਕੱਦਮਾ ਦਰਜ ਕੀਤਾ ਗਿਆ ਸੀ।
Bajinder Singh ਤੇ ਹਾਲ ਹੀ ਕਪੂਰਥਲਾ ਵਿੱਚ ਵੀ ਇੱਕ ਔਰਤ ਨੇ ਜਿਹੜੇ ਗੰਭੀਰ ਜਿਹੜੇ ਨੇ ਇਲਜ਼ਾਮ ਲਗਾਏ ਸੀ, ਕੇਸ ਦਰਜ ਹੋਇਆ ਸੀ। ਔਰਤ ਨੇ ਪੁਲਿਸ ਨੂੰ ਕਿਹਾ ਸੀ ਕਿ ਤਾਜਪੁਰ ਪਿੰਡ ਵਿੱਚ ਦਾ Church of Glory and Wisdom ਦੇ ਪਾਦਰੀ Bajinder Singh ਨੇ ਜਲੰਧਰ ਵਿੱਚ ਉਸ ਦੇ ਨਾਲ ਗਲਤ ਹਰਕਤਾਂ ਕੀਤੀਆਂ। Bajinder Singh ਨੇ ਉਸ ਦਾ ਫੋਨ ਨੰਬਰ ਲੈ ਕੇ ਗੰਦੇ ਮੈਸੇਜ ਵੀ ਭੇਜਣੇ ਸ਼ੁਰੂ ਕੀਤੇ ਸਨ। ਉਸ ਨੂੰ ਚਰਚ ਵਿੱਚ ਇਕੱਲੇ ਕੈਬਨ ਵਿੱਚ ਬਿਠਾਉਣਾ ਸ਼ੁਰੂ ਕਰ ਦਿੱਤਾ। ਸਾਲ ਦੋ ਹਜ਼ਾਰ ਦੋ ਵਿੱਚ Bajinder Singh ਨੇ ਉਸ ਨੂੰ ਇੱਕ ਕੈਬਨ ਵਿੱਚ ਲੈ ਗਿਆ, ਜਿੱਥੇ ਉਸ ਨੂੰ ਗਲਤ ਤਰੀਕੇ ਦੇ ਨਾਲ ਛੂਹਿਆ ਗਿਆ ਸੀ, ਛੇੜਿਆ ਗਿਆ ਸੀ। ਇਸ ਔਰਤ ਨੇ ਇਹ ਵੀ ਕਿਹਾ ਸੀ ਕਿ Bajinder Singh ਨੂੰ ਧਮਕਾਉਂਦੇ ਹੋਏ ਕਿਹਾ ਕਿ ਅਗਰ ਇਸ ਬਾਰੇ ਕਿਸੇ ਨੂੰ ਦੱਸਿਆ ਤਾਂ ਉਹ ਉਸ ਦੇ ਪਰਿਵਾਰ ਨੂੰ ਖਤਮ ਕਰ ਦੇਗਾ। ਪੁਲਿਸ ਨੇ ਪਾਦਰੀ ਦੇ ਖਿਲਾਫ ਅਠਾਈ ਫਰਵਰੀ ਨੂੰ ਆਈ ਪੀ ਸੀ ਦੀ ਧਾਰਾ ਤਿੰਨ ਸੌ ਚੁਰੰਜਾ ਏ, ਤਿੰਨ ਸੌ ਚੁਰੰਜਾ ਡੀ ਅਤੇ ਪੰਜ ਸੌ ਛੇ ਤਹਿਤ ਮਾਮਲਾ ਵੀ ਦਰਜ ਕੀਤਾ ਸੀ। ਇਸ ਮਸਲੇ ਕਪੂਰਥਲਾ ਪੁਲਿਸ ਵੱਲੋਂ ਇੱਕ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਦਾ ਗਠਨ ਕੀਤਾ ਗਿਆ ਸੀ, ਜੋ ਹਾਲੇ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ। ਉਹਨਾਂ ਨੇ ਇਸ ਸੰਬੰਧ ਵਿੱਚ ਪੀੜਤ ਔਰਤ ਦੇ ਵੀ ਬਿਆਨ ਦਰਜ ਕੀਤੇ ਸੀ, ਜਦਕਿ Bajinder Singh ਹੋਣਾਂ ਨੇ ਕਪੂਰਥਲੇ ਕੇਸ ਦੇ ਵਿੱਚ ਵੀ ਇਹ ਝੂਠੇ ਇਲਜ਼ਾਮ ਦੱਸੇ ਸਨ। ਹੁਣ Bajinder Singh ਕੌਣ ਆ? Bajinder Singh ਦਾ ਜਨਮ ਦਸ ਸਤੰਬਰ ਉੱਨੀ ਸੌ ਬਿਆਸੀ ਨੂੰ ਹਰਿਆਣਾ ਦੇ ਜਮਨਾ ਨਗਰ ਵਿੱਚ ਹੋਇਆ। ਪੰਦਰਾਂ ਸਾਲ ਪਹਿਲੇ ਉਹ ਕਤਲ ਕੇਸ ਵਿੱਚ ਜੇਲ੍ਹ ਗਿਆ ਸੀ ਤੇ ਫਿਰ ਈਸਾਈ ਈਸਾਈ ਧਰਮ ਨੂੰ ਅਪਣਾਇਆ। ਦੋ ਹਜ਼ਾਰ ਬਾਰਾਂ ਵਿੱਚ ਜੇਲ੍ਹ ਤੋਂ ਬਾਹਰ ਆਉਣ ਤੋਂ ਬਾਅਦ ਉਹ ਆਪਣੇ ਆਪ ਨੂੰ ਗੁਰੂ ਸਾਬਤ ਕਰਨ ਲੱਗਾ। ਚੰਡੀਗੜ੍ਹ ਦੇ ਨੇੜੇ ਤਾਜਪੁਰ ਚਰਚ ਸ਼ੁਰੂ ਕੀਤੀ ਅਤੇ ਹਰ ਐਤਵਾਰ ਉਸ ਨੇ ਪ੍ਰਾਰਥਨਾ ਸਭਾ ਸ਼ੁਰੂ ਕੀਤੀ। ਚਮਤਕਾਰ ਦੇ ਨਾਲ ਲੋਕਾਂ ਦੀਆਂ ਬਿਮਾਰੀਆਂ ਅਤੇ ਸਮੱਸਿਆ ਦੂਰ ਕਰਨ ਦਾ ਦਾਅਵਾ ਕਰਨ ਲੱਗਾ। ਫਿਰ ਉਸਨੇ Church of Glory and Wisdom ਨਾਮਕ ਇੱਕ ਨਵੀਂ ਮਿਨਿਸਟਰੀ ਸ਼ੁਰੂ ਕੀਤੀ। ਚਰਚ ਦੀ ਭਾਰਤ ਵਿੱਚ ਵੀਹ ਅਤੇ ਵਿਦੇਸ਼ ਵਿੱਚ ਬਾਰਾਂ ਬ੍ਰਾਂਚਾਂ ਦੱਸੀਆਂ ਜਾ ਰਹੀਆਂ। YouTube ਤੇ ਪਾਦਰੀ Bajinder Singh ਵੱਲੋਂ ਚੈਨਲ ਬਣਾਇਆ ਗਿਆ, ਜਿਸ ਦੇ ਤਿੰਨ ਦਸ਼ਮਲਵ ਪੰਝੱਤਰ ਮਿਲੀਅਨ ਸਬਸਕ੍ਰਾਈਬਰ ਨੇ। ਪਰ ਇੱਕ ਸਵਾਲ ਹੈ ਕਿ ਪੰਦਰਾਂ ਸਾਲ ਪਹਿਲੇ ਜਿਹੜਾ ਬੰਦਾ ਮਰਡਰ ਕੇਸ ਦੇ ਵਿੱਚ ਜੇਲ੍ਹ ਗਿਆ ਹੋਵੇ, ਫਿਰ ਈਸਾਈ ਧਰਮ ਕਬੂਲ ਕਰ ਲੈਂਦਾ ਤੇ ਫਿਰ ਉਹ ਖੁਦ ਇੱਕ ਭਗਵਾਨ ਬਣ ਜਾਂਦਾ। ਇਸ ਮਸਲੇ ਦੇ ਵਿੱਚ ਹੁਣ ਉਸ ਨੂੰ ਬਲਾਤਕਾਰ ਮਸਲੇ ਦੇ ਵਿੱਚ ਇਹ ਜੇਲ੍ਹ ਹੋਈ ਹੈ। ਇਹ ਪਹਿਲਾ ਆਪਣੇ ਆਪ ਨੂੰ ਜਿਹੜਾ ਵਾ ਰੱਬ ਦੱਸਣ ਵਾਲਾ ਨਹੀਂ ਆ। ਇਸ ਤੋਂ ਪਹਿਲਾਂ ਵੀ ਸਿਰਸਾ ਸੌਦਾ ਜਿਹੜਾ ਸਰਸਾ ਸੌਦਾ ਦੇ ਮੁਖੀ ਨੇ ਗੁਰਮੀਤ ਰਾਮ ਰਹੀਮ ਸਿੰਘ, ਉਹ ਵੀ ਕਤਲ ਤੇ ਬਲਾਤਕਾਰ ਦੇ ਕੇਸ ਵਿੱਚ ਜੇਲ੍ਹ ਕੱਟ ਰਹੇ ਨੇ। ਹਾਲਾਂਕਿ ਹਰਿਆਣਾ ਦੀਆਂ ਸਰਕਾਰਾਂ ਉਹਨੂੰ ਜ਼ਰੂਰ ਜਿਹੜੇ ਨੇ ਪਰੋਲ ਦੇ ਕੇ ਮਜ਼ੇ ਦਿਵਾਉਂਦੀਆਂ ਨੇ, ਕਈ ਕਈ ਮਹੀਨੇ ਪਰੋਲ ਤੇ ਰਹਿੰਦੇ ਹੈਗੇ ਨੇ ਕਿਉਂਕਿ ਉਹਦੇ ਕੋਲ ਕਾਫੀ ਵੋਟਾਂ ਨੇ। ਪਰ ਇਹ ਹੁਣ ਇੱਕ ਇੱਕ ਹੋਰ ਇਹ ਜਿਹੜਾ ਆਪਣੇ ਆਪ ਨੂੰ ਰੱਬ ਦੱਸਦਾ ਸੀ, ਉਸ ਨੇ ਵੀ ਆਪਣੇ ਸ਼ਰਧਾਲੂਆਂ ਦੇ ਨਾਲ ਅਜਿਹਾ ਕੀਤਾ ਜੋ ਇੱਕ ਡੇਰਾ ਸਰ ਸਿਰਸਾ ਜਿਹੜਾ ਵਾ ਸੌਦਾ ਮੁਖੀ ਜਿਹਨੂੰ ਕਹਿੰਦੇ ਹੈਗੇ ਨੇ, ਉਹਦੇ ਮੁਖੀ ਨੇ ਵੀ ਇਦਾਂ ਕੀਤਾ ਸੀ, ਜਿਸ ਨੂੰ ਸੀਬੀਆਈ ਦੀ ਅਦਾਲਤ ਵੱਲੋਂ ਵੀਹ ਵੀਹ ਸਾਲ ਦੀਆਂ ਦੋ ਸਜ਼ਾ ਸੁਣਾਈਆਂ ਗਈਆਂ ਸੀ। ਤੇ ਅਜਿਹੇ ਜਿਹੇ ਆਪੇ ਹੀ ਜਿਹੜੇ ਧਰਮ ਗੁਰੂ ਬਣੇ ਨੇ, ਇਹਨਾਂ ਦੇ ਕੰਮ ਹੀ ਪੁੱਠੇ ਹੈਗੇ ਨੇ, ਸਮਾਜ ਦੇ ਵਿੱਚ ਗਲਤ ਕੰਮ ਕਰਦੇ ਹੈਗੇ ਨੇ, ਦੋ ਨੰਬਰ ਦੇ ਧੰਦੇ ਕਰਦੇ ਨੇ, ਕੁੜੀਆਂ ਦੇ ਨਾਲ ਛੇੜਖਾਨੀ ਕਰਦੇ ਨੇ, ਬਲਾਤਕਾਰ ਕਰਦੇ ਨੇ, ਤੇ ਫਿਰ ਅਜਿਹੇ ਲੋਕਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਲੇਕਿਨ ਦੇਸ਼ ਦੇ ਪੋਲੀਟੀਸ਼ੀਅਨਾਂ ਨੂੰ ਵੀ ਥੋੜ੍ਹੀ ਬਹੁਤੀ ਸ਼ਰਮ ਚਾਹੀਦੀ ਹੈ ਕਿ ਜਿਹੜੇ ਇਹਨਾਂ ਲੋਕਾਂ ਦੇ ਪਿੱਛੇ ਵੋਟਾਂ ਮੰਗਦੇ ਹੈਗੇ ਨੇ, ਤੇ ਫਿਰ ਇਹੋ ਜਿਹੇ ਲੋਕਾਂ ਦਾ ਹੌਸਲਾ ਵੱਧਦਾ ਹੈਗਾ ਤੇ ਫਿਰ ਸਮਾਜ ਦੇ ਵਿੱਚ ਗਲਤ ਸੁਨੇਹਾ ਜਾਂਦਾ ਹੈਗਾ। ਇਸ ਬਾਬੇ ਤੇ ਵੀ ਜਿਹੜਾ ਪਾਦਰੀ ਆ, ਜਿਹੜਾ ਆਪਣੇ ਆਪ ਨੂੰ ਧਰਮ ਗੁਰੂ ਦੱਸਦਾ ਸੀ, ਇਹਦੀਆਂ ਵੀ ਮੌਕੇ ਦੀਆਂ ਸਰਕਾਰਾਂ ਨੇ ਖੂਬ ਫਾਇਦਾ ਲਿਆ ਸੀ। ਹਾਲ ਹੀ ਜਿਹੜੀ ਇਲੈਕਸ਼ਨ ਬਾਈ ਜਿਮਨੀ ਚੋਣ ਹੋਈ ਸੀ ਪੰਜਾਬ ਦੇ ਵਿੱਚ ਚਾਰ, ਜਿਨ੍ਹਾਂ ਵਿੱਚ ਇੱਕ ਡੇਰਾ ਬਾਬਾ ਨਾਨਕ ਸੀ, ਉੱਥੇ ਵੀ ਇਸ ਬਾਬੇ ਦੀਆਂ ਇੱਕ ਪਾਰਟੀ ਵੱਲੋਂ ਵਿਸ਼ੇਸ਼ ਸੇਵਾਵਾਂ ਲਈਆਂ ਗਈਆਂ ਸੀ, ਫਿਰ ਇਸ ਨੂੰ ਸਿਕਿਉਰਿਟੀ ਵੀ ਦਿੱਤੀ ਗਈ ਤੇ ਹੁਣ ਇਸ ਆਪਣੇ ਆਪ ਕਹਾਉਂਦਾ ਧਰਮ ਗੁਰੂ ਨੂੰ ਬਲਾਤਕਾਰ ਮਸਲੇ ਦੇ ਵਿੱਚ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ। ਤੇ ਘੱਟੋ ਘੱਟ ਉਹ ਸਿਆਸੀ ਪਾਰਟੀਆਂ ਨੂੰ ਚਾਹੀਦਾ ਕਿ ਇਹੋ ਜਿਹੇ ਬਾਬਿਆਂ ਤੋਂ ਦੂਰ ਹੀ ਰਹਿਣਾ ਚਾਹੀਦਾ ਜਿਹੜੇ ਆਪਣੇ ਸ਼ਰਧਾਲੂਆਂ ਦੇ ਨਾਲ ਹੀ ਗਲਤ ਕੰਮ ਕਰਦੇ ਨੇ। ਫਿਲਹਾਲ ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ A B C Punjab. ਧੰਨਵਾਦ।